ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀ ਪਿੰਡ ਉਗਰਾਹਾਂ। ਉਗਰਾਹਾਂ ਦਾ ਨਾਮ ਸੁਣ ਕੇ ਤੁਹਾਨੂੰ ਪਤਾ ਹੀ ਹੈ ਵੀ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਇਸ ਪਿੰਡ ਦੇ, ਤੇ ਇੱਥੇ ਨੇ ਬਾਈ ਗਰੇਵਾਲ ਪਨੀਰੀ ਫਾਰਮ ਵਾਲੇ ਰਾਜਾ ਗਰੇਵਾਲ ਤੇ ਗੋਰਾ ਸਿੰਘ ਜੀ, ਤੇ ਮੈਨੂੰ ਘੁਮਾਉਣ ਲਿਆਏ ਆ ਬਾਈ ਗੁਰਦੀਪ ਸਿੰਘ, ਆਪਣੇ ਪੁਰਾਣੇ ਮਿੱਤਰ ਨੇ। ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਤੇ ਬਾਈ ਮੈਨੂੰ ਬਹੁਤ ਲੰਮੇ ਸਮੇਂ ਤੋਂ ਕਹਿ ਰਹੇ ਸੀ ਬਾਈ ਆਪਾਂ ਤੁਹਾਨੂੰ ਫਾਰਮ ਦਿਖਾਉਣਾ, ਬਹੁਤ ਵਧੀਆ ਬਣਾਇਆ ਹੋਇਆ, ਤੇ ਅੱਜ ਆਪਾਂ ਘੁੰਮਾਂਗੇ।
ਹਾਂਜੀ, ਅੱਜ ਅਸੀਂ ਆਏ ਹਾਂ ਗੋਰੇ ਤੇ ਰਾਜੇ ਗਰੇਵਾਲ ਦੇ ਖੇਤ 'ਚ, ਤੇ ਬਹੁਤ ਵਧੀਆ ਵੀਰੇ ਵੀਰੇ ਨੇ ਸੈਟਅਪ ਕਰੀ ਹੋਈ ਆ ਆਪਣੇ ਖੇਤ 'ਚ। ਬੜਾ ਵਧੀਆ ਫਾਰਮ ਬਣਾਇਆ ਪਨੀਰੀਆਂ ਦਾ, ਤੇ ਬਹੁਤ ਵਧੀਆ ਫਲਦਾਰ ਬੂਟੇ ਵੀ ਲਾਏ ਨੇ ਇਹਨਾਂ ਨੇ।
ਜੀ।
ਤੇ ਪਹਿਲੀ ਵਾਰ ਇਹਨਾਂ ਨੇ ਡਰੈਗਨ ਫਰੂਟ ਲਾਇਆ ਔਰ ਬੜਾ ਹੀ ਲੱਗਿਆ ਕਹਿੰਦੇ, ਔਰ ਸੇਬ ਦੇ ਬੂਟੇ ਵੀ ਲਾਏ ਨੇ।
ਜੀ।
ਤੇ ਖੇ- ਤੇ ਇਹਨਾਂ ਦੀ ਬਦੌਲਤ ਇੱਥੇ ਨਾਲ ਚਾਰ ਪੰਜ ਪਿੰਡਾਂ 'ਚ ਸਾਡੇ ਛਾਜਲੀ, ਛਾਜਲਾ, ਨੀਲੋਵਾਲ, ਉਗਰਾਹਾਂ, ਚਾਰ ਪੰਜ ਪਿੰਡ ਜਖੇਪਲ, ਜਿਹੜੇ ਵੱਡੇ ਪਿੰਡ ਨੇ, ਬਹੁਤ ਕਿਸਾਨ ਇਹਨਾਂ ਨੂੰ ਦੇਖ ਕੇ ਪ੍ਰੇਰਿਤ ਹੋ ਕੇ ਮਿਰਚ ਦੀ ਖੇਤੀ, ਹੋਰ ਖੇਤੀਆਂ ਨਾਲ ਵੀ ਜੁੜ ਗਏ, ਤੇ ਬਹੁਤ ਸਫਲ ਕਿਸਾਨ ਨੇ ਅ, ਰਾਜਾ ਗਰੇਵਾਲ ਜੀ। ਤੇ ਇਹ ਮੈਨੂੰ ਸਬਜ਼ੀ ਮੰਡੀ 'ਚ ਮਿਲੇ ਜੀ, ਵੀਰਾ ਸਾਹਮਣੇ ਖੜਾ ਗੋਰਾ ਗਰੇਵਾਲ। ਵੀਰਾ ਮੌਕੇ ਤੇ ਮਿਲਿਆ ਨਹੀਂ, ਕੁਦਰਤੀ ਉਹ ਗਿਆ ਹੋਇਆ ਇਸ ਟਾਈਮ ਸੁਨਾਮ।
ਜੀ।
ਬਿਨਾਂ ਫੋਨ ਕਰੇ ਅਸੀਂ ਆ ਗਏ, ਕਿਉਂਕਿ ਸੰਦੀਪ ਵੀਰਾ ਮੇਰੇ ਕੋਲ ਆਇਆ ਜੀ ਔਰ ਅਸੀਂ ਆ ਗਏ ਔਰ ਦਿਖਾਣ ਆਏ ਇਹਨਾਂ ਨੂੰ। ਤੇ ਸਵਰਗ ਦੇਖ ਕੇ, ਮੈਂ ਪਹਿਲਾਂ ਵੀ ਪੰਜਾਬ ਦੀ ਤਾਰੀਫ ਕਰਦਾ ਰਹਿਣਾ ਔਰ ਕਰਦਾ ਰਹਾਂਗਾ ਮਰਦੇ ਦਮ ਤੱਕ, ਕਿ ਸਵਰਗ ਦੇਖ ਕੇ ਕਿਸੇ ਨੇ ਦੱਸਿਆ ਨਹੀਂ ਜਿਹੋ ਜਿਹਾ ਗਰੇਵਾਲ ਦਾ ਖੇਤ ਆ, ਉਹੋ ਜਿਹਾ ਹੀ ਆ ਬਿਲਕੁਲ।
ਹੂੰ
ਤੇ ਸਵਰਗਾਂ 'ਚ ਸ਼ਾਇਦ ਆ, ਸਵਰਗ ਦਾ ਦੇਖ ਕੇ ਦੱਸਿਆ ਨਹੀਂ ਨਾ ਕਿਸੇ ਨੇ, ਸਵਰਗਾਂ ਤੋਂ ਸ਼ਾਇਦ ਉੱਤੋਂ ਦੀ ਚੀਜ਼ ਹੋਊਗੀ। ਤੇ ਆਜੋ ਤੁਹਾਨੂੰ ਦਿਖਾਣੇ ਆ ਅਸੀਂ ਵੀਰੇ ਦਾ ਖੇਤ। ਤੇ ਬੜੇ ਸ਼ਾਨਦਾਰ ਇਹਨਾਂ ਨੇ ਪਨੀਰੀਆਂ ਤਿਆਰ ਕਰੀਆਂ ਹੋਈਆਂ ਨੇ, ਬੜੇ ਵਧੀਆ ਫਲਦਾਰ ਬੂਟੇ ਲਾਏ ਨੇ, ਸੇਬ ਤੱਕ ਤਿਆਰ ਕਰਿਆ, ਡਰੈਗਨ ਫਰੂਟ ਆ ਮੇਰੇ ਹੱਥ 'ਚ ਵੀ ਆ ਦੇਖੋ, ਤੇ ਵਿੱਚ ਹੀ ਰਿਹਾਇਸ਼ ਆ। ਔਰ ਬਾਈ ਨੇ ਬੜੇ ਹੀ ਡਿਵੈਲਪਮੈਂਟ ਔਰ ਬਹੁਤ ਵਧੀਆ ਸੈਟਅਪ ਕਰੀ ਹੋਈ ਆ, ਬਹੁਤ ਜ਼ਿਆਦਾ ਜੀ ਵਧੀਆ।
ਉਹ ਆਪਾਂ ਨੂੰ ਆਪਾਂ ਨੂੰ ਇਹ ਅਸਲ 'ਚ ਗੱਲ ਗੁਰਦੀਪ ਬਾਈ, ਆਪਾਂ ਨੂੰ ਇਹ ਹੁੰਦਾ ਵੀ ਜੋ ਵੀ ਕੋਈ ਚੰਗਾ ਕੰਮ ਕਰਦਾ ਹਨਾ, ਉਹਨੂੰ ਆਪਾਂ ਵਿਖਾਈਏ, ਜਿੰਨੇ ਕ ਆਪਣੇ ਨਾਲ ਭਰਾ ਜੁੜੇ ਹੋਏ ਆ।
ਹਾਂਜੀ, ਹਾਂਜੀ।
ਇਹਨਾਂ ਨੇ ਆਪਣੀ ਬੀਜਾਂ ਵਾਲੀ ਜਿਹੜੀ ਹੈਗੀ ਆ ਹੱਟ ਬਣਾਈ ਆ। ਇੱਥੇ ਹਰ ਇੱਕ ਤਰ੍ਹਾਂ ਦਾ ਬੀਜ ਵੀ ਮਿਲਦਾ,
ਪਨੀਰੀਆਂ, ਹਰ ਤਰ੍ਹਾਂ ਦੀਆਂ ਪਨੀਰੀਆਂ ਜੀ, ਤੇ ਹਰ ਤਰ੍ਹਾਂ ਦੇ ਫਲਦਾਰ ਬੂਟੇ ਵੀ ਮਿਲਦੇ ਨੇ ਜੀ।
ਹਰ ਇੱਕ ਤਰ੍ਹਾਂ ਦੀਆਂ ਪਨੀਰੀਆਂ ਮਿਲਦੀਆਂ ਨੇ।
ਹਰ ਸੀਜ਼ਨਲ ਪਨੀਰੀ ਮਿਲਦੀ ਹੈ ਜੀ, ਤੇ ਹਰ ਸੀਜ਼ਨਲ ਬੀਜ ਮਿਲਦੇ ਨੇ, ਫਲਾਂ ਵਾਲੇ ਬੂਟੇ ਮਿਲਦੇ ਨੇ।
ਆ ਦੇਖੋ, ਆਪਾਂ ਦੇਖਦੇ ਹਾਂ ਅੱਗੇ।
ਤਿਆਰ ਕਰਦੇ ਨੇ। ਮਾਲ ਪਸ਼ੂ ਘਰ 'ਚ ਹੀ ਰੱਖਿਆ ਹੋਇਆ ਜੀ ਇੱਥੇ। ਬੜੇ ਵਧੀਆ ਇਹਨਾਂ ਨੇ ਕੰਧਾਰੀ ਅਨਾਰ ਲਾਏ ਹੋਏ ਨੇ।
ਅੱਛਾ, ਗ- ਗੰਡੋਆ ਖਾਦ ਕੀ ਰੇਟ ਵੇਚਦੇ ਹੋ?
ਇਹ ਤੀਹ ਕੁ ਰੁਪਏ ਕਿਲੋ ਵੇਚਦੇ ਹਾਂ ਜੀ।
ਤੀਹ ਰੁਪਏ, ਠੀਕ ਹੈ।
ਜੇ ਇਕੱਠੀ ਲਿਜਾਣੀ ਹੋਵੇ ਤਾਂ ਇਕੱਠੀ ਘੱਟ ਰੇਟ 'ਚ ਪੈ ਜਾਂਦੀ ਹੈ।
ਜਿਹੜੀ ਆਰਗੈਨਿਕ ਖੇਤੀ ਕਰ
ਅੱਛਾ ਅੱਛਾ। ਇਹ ਵੀਰੇ ਤੁਸੀਂ ਕਦੋਂ ਕੁ ਸਟਾਰਟ ਕੀਤਾ ਸੀ ਇਹ?
ਇਹ ਬਾਰਾਂ ਤੇਰਾਂ ਸਾਲ ਹੋ ਗਏ ਬਾਈ ਜੀ।
ਓਕੇ, ਬਾਰਾਂ ਤੇਰਾਂ ਸਾਲ, ਠੀਕ।
ਹਾਂਜੀ।
ਇਹ ਕੰਧਾਰੀ ਅਨਾਰ ਨੇ ਜੀ, ਬੜੇ ਜ਼ਬਰਦਸਤ ਅਨਾਰ ਲੱਗੇ ਜੀ, ਐਡੇ ਐਡੇ ਅਨਾਰ ਲੱਗੇ ਜੀ ਇਹਨਾਂ ਨੂੰ, ਪਾਈਆ ਪਾਈਆ ਦੇ ਦੋ ਦੋ ਢਾਈ ਢਾਈ ਸੌ ਗ੍ਰਾਮ ਦੇ ਜੀ।
ਅੱਛਾ
ਤੇ ਔਰ ਸਾਰੇ ਤਰ੍ਹਾਂ ਦੇ ਫਲਾਂ ਦਾ ਇੱਕ ਇੱਕ ਬੂਟਾ, ਦੋ ਦੋ ਬੂਟੇ, ਪੰਜ ਪੰਜ ਬੂਟੇ ਲਾਏ ਨੇ ਵੀਰੇ ਨੇ। ਤੇ ਇੱਧਰ ਦੋ ਕਨਾਲ 'ਚ ਡਰੈਗਨ ਫਰੂਟ ਲਾਇਆ ਜੀ, ਔਰ ਬੜਾ ਪਹਿਲੇ ਸਾਲ ਹੀ ਬੜਾ ਵਧੀਆ ਡਰੈਗਨ ਫਰੂਟ ਤਿਆਰ ਹੋਇਆ। ਅਸੀਂ ਇੱਕ ਪੀਸ ਤੋੜਿਆ, ਇਹ ਵੈਸੇ ਛੋਟਾ, ਇਸ ਤੋਂ ਬਹੁਤ ਵੱਡਾ ਸਾਈਜ਼ ਤਿਆਰ ਹੋਇਆ ਔਰ ਲੱਗੇ ਹੋਏ ਨੇ ਸੈਂਕੜੇ ਡਰੈਗਨ ਫਰੂਟ, ਹਲੇ ਉਹ ਕੱਚੇ ਨੇ।
ਜੀ।
ਔਰ ਨਾਲ ਹੀ ਬਹੁਤ ਸ਼ਾਨਦਾਰ ਇਹਨਾਂ ਨੇ ਜਨਵਰੀ 'ਚ, ਐਤਕੀ ਜਨਵਰੀ 'ਚ ਲਾਏ ਨੇ ਇਹ, ਸਿਰਫ ਚਾਰ ਪੰਜ ਮਹੀਨਿਆਂ ਦੇ ਸੇਬ ਦੇ ਪੇੜੇ ਨੇ, ਜਿਹੜਾ ਗੋਲਡਨ ਸੇਬ ਆ ਜੀ। ਔਰ ਗੋਲਡਨ ਸੇਬ
ਅੱਛਾ। ਤੇ ਹਰਮਨ ਲਾਈ।
ਇਹ ਆਪਣੇ ਪੂਰਾ ਕਾਮਯਾਬ ਹੋ ਗਿਆ ਜੀ। ਪੰਜਾਬ ਦੇ ਕਿਸਾਨਾਂ ਨੂੰ ਲਾਉਣਾ ਚਾਹੀਦਾ ਪੰਜਾਬ ਦੀ ਧਰਤੀ ਨੂੰ। ਤੁਸੀਂ ਐਵੇਂ ਹੀ ਨਾ ਗੱਲਾਂ 'ਚ ਕਰਿਆ ਕਰੋ, ਪੰਜਾਬ ਦੀ ਧਰਤੀ ਬਹੁਤ ਹਰ ਇੱਕ ਚੀਜ਼ ਨੂੰ ਜਰਖੇਜ਼ ਜ਼ਮੀਨ ਆ, ਪੈਦਾ ਕਰਨ ਵਾਲੀ ਧਰਤੀ ਆ ਇਹ। ਤੇ ਹਰ ਤਰ੍ਹਾਂ ਦਾ ਬੂਟਾ ਲਾਇਆ ਵੀਰੇ ਨੇ, ਰੋਟਾਵੇਟਰ ਵਿੱਚ ਘੁੰਮਦਾ ਰੱਖਿਆ। ਤੇ ਇੱਧਰ ਦੇਖੋ ਬੜਾ ਸ਼ਾਨਦਾਰ ਡਰੈਗਨ ਫਰੂਟ ਲਾਇਆ ਹੋਇਆ, ਤੇ ਉਧਰ ਅੰਜੀਰ ਦਾ ਬੂਟਾ ਲਾਇਆ ਹੋਇਆ, ਬੜਾ ਭਰਿਆ ਪਿਆ ਅੰਜੀਰ, ਔਰ ਬੜੇ ਤਰ੍ਹਾਂ ਦੇ ਫਲਾਂ ਦੇ ਬੂਟੇ ਹੋਰ ਵੀ ਲਾਏ ਹੋਏ ਨੇ।
ਅਨਾਰਾਂ ਦੇ ਆ ਗਏ ਜੀ ਉੱਧਰ, ਅਮਰੂਦ ਆ ਗਏ ਬੰਨ ਤੇ ਜੀ।
ਤੇ ਚਾਰ ਪੰਜ ਕਿੱਲੇ ਵੀਰ ਇੱਥੇ ਪਨੀਰੀ ਦੇ ਲਾਉਂਦਾ, ਹਰ ਸਿਆਲੂ ਸੀਜ਼ਨਲ ਪਨੀਰੀ ਪਿਆਜ਼ ਦੀ ਔਰ ਗੋਭੀ ਦੀ, ਬੜੀਆਂ ਹੀ ਮਹਿੰਗੀਆਂ ਵਰਾਇਟੀਆਂ, ਮਹਿੰਗੇ ਬੀਜ ਬੀਜਦੇ ਨੇ ਲਿਆ ਕੇ, ਤੇ ਬੜੇ ਵਧੀਆ ਗੋਭੀ ਹੁੰਦੀ ਆ। ਮੈਂ ਆਪ ਇਹਨਾਂ ਤੋਂ ਲਿਜਾ ਕੇ ਦੋ ਤਿੰਨ ਕਿੱਲੇ ਗੋਭੀ ਤੇ ਲਾਉਣਾ, ਪਨੀਰੀ ਇਹਨਾਂ ਤੋਂ ਲੈ ਕੇ ਜਾਂਦਾ, ਔਰ ਬੜੀ ਚਿੱਟੀ ਸ਼ਾਨਦਾਰ ਗੋਭੀ ਤਿਆਰ ਕਰਦੇ ਨੇ।
ਆਪਾਂ ਵੀ ਗੋਭੀ ਲੈ ਕੇ ਜਾਣੀ ਇਹਨਾਂ ਤੋਂ।
ਹਾਂਜੀ, ਕੋਈ ਨਹੀਂ, ਜ਼ਰੂਰ ਪਨੀਰੀ।
ਅਸਲ ਵਿੱਚ ਅਸਲ ਵਿੱਚ ਮੇਰਾ ਜਦੋਂ ਤੁਸੀਂ ਇਹਨਾਂ ਦੀਆਂ ਤਾਰੀਫਾਂ ਕਰਦੇ ਹੁੰਦੇ ਸੀ, ਮੇਰਾ ਇਹੀ ਸੋਚ ਸੀ ਵੀ ਜਦੋਂ ਵੀ ਮੈਂ ਬਾਈ ਨੂੰ ਮਿਲਣ ਜਾਊਂਗਾ, ਨਾਲੇ ਆਪਾਂ ਪਨੀਰੀ ਲੈ ਕੇ ਆਵਾਂਗੇ, ਨਾਲੇ ਆਪਾਂ ਆਪਣੇ ਭਰਾਵਾਂ ਨੂੰ ਵੀ ਵਿਖਾਵਾਂਗੇ ਬਾਈਆਂ ਦਾ ਫਾਰਮ।
ਹਾਂਜੀ ਹਾਂਜੀ। ਤੇ ਇੱਥੇ ਵੀਰ ਹੋਰਾਂ ਤਕਰੀਬਨ ਨਾ ਮਾਤਰ ਹੀ ਬੀਜਦੇ ਨੇ, ਖਾਣ ਜੋਗੇ ਬੀਜਦੇ ਨੇ। ਫਿਰ ਕਰੇਲਾ, ਕੱਦੂ, ਹੋਰ ਸੀਜ਼ਨਲ ਜਿਹੜੀਆਂ ਸਬਜ਼ੀਆਂ ਨੇ, ਸਰਦੀ ਵਾਲੀਆਂ ਸਬਜ਼ੀਆਂ ਨੇ, ਉਹ ਲਾਉਂਦੇ ਨੇ ਕਵਰ ਪਾ ਕੇ, ਬੜੀ ਮਿਹਨਤ ਨਾਲ, ਬਹੁਤ ਲੇਬਰ ਨੂੰ ਕੰਮ ਦਿੰਦੇ ਨੇ। ਤੇ ਬਹੁਤ ਨੇੜੇ ਤੇੜੇ ਦੇ ਕਿਸਾਨ ਵੀ ਇਹਨਾਂ ਨਾਲ ਜੁੜ ਚੁੱਕੇ ਨੇ, ਪਹਿਲਾਂ ਮੈਂ ਦੱਸ ਚੁੱਕਿਆ, ਬਹੁਤ ਕਿਸਾਨ ਜੁੜ ਜੁੜ ਚੁੱਕੇ ਨੇ। ਤੇ ਹਾਂ, ਇਹ ਮੰਡੀ ਲਹਿਰਾ ਲਹਿਰਾ ਗੱਗਾ ਤੇ ਸੁਨਾਮ ਮੰਡੀ 'ਚ ਸੇਲ ਕਰਦੇ ਨੇ।
ਇਹ ਫਿਰ ਸਬਜ਼ੀ ਬਈ ਮੰਡੀ 'ਚ ਹੀ ਵੇਚਦੇ
ਜੇ ਹੋਰ ਵੱਧ ਜਾਂਦੀ ਆ ਤਾਂ ਪਾਤੜਾਂ, ਸਮਾਣਾ ਤੇ ਸੰਗਰੂਰ ਵੀ ਸੇਲ ਕਰਦੇ ਨੇ।
ਪਾਤੜਾਂ ਜੀ, ਪਾਤੜਾਂ ਲੈ ਜਾਂਦੇ।
ਜੇ ਹੋਰ ਵੀ ਜ਼ਿਆਦਾ ਸਬਜ਼ੀ ਵੱਧ ਜਾਂਦੀ ਆ ਤਾਂ ਫਿਰ ਮਰੇਲਕੋਟਲੇ ਤੱਕ ਵੀ ਭੇਜਦੇ ਨੇ, ਪਟਿਆਲਾ ਤੇ ਚੰਡੀਗੜ੍ਹ ਵੀ ਭੇਜ ਦਿੰਦੇ ਨੇ ਇਹ ਟਮਾਟਰ। ਤੇ ਜਦੋਂ ਸਿਆਲੂ ਸਬਜ਼ੀ ਹੁੰਦੀ ਹੈ, ਸਿਆਲਾਂ ਸਬਜ਼ੀ ਬਹੁਤ ਐਡਵਾਂਸ ਹੁੰਦੀ ਆ, ਬਹੁਤ ਵਧੀਆ ਸਬਜ਼ੀ ਹੁੰਦੀ ਆ। ਤੇ ਹਾਂਜੀ, ਕਰੋ ਜੀ ਰਾਜੇ ਵੀਰੇ ਨਾਲ।
ਆਪਾਂ ਬਾਈ ਨਾਲ ਵੀ ਕਰ ਲੈਂਦੇ ਗੱਲ। ਆਹ ਮੈਂ ਕਦੇ।
ਹਾਂ, ਉਹਦਾ ਤਾਂ ਇਹੀ ਕੰਮ ਹੈ ਸਾਰਾ ਦਿਨ।
ਹੂੰ
ਹੂੰ ਹੂੰ।
ਅੱਜ ਤਾਂ ਲੱਗੇ ਜੇ ਹੋਏ। ਹੋਰ ਇੱਥੇ ਆਪਣੇ ਟਰਾਂਸਫਾਰਮਰ ਵੱਡਾ ਹੀ ਲੱਗਿਆ ਹੋਇਆ।
ਹਾਂ, ਵੱਡਾ ਹੀ ਹੈ ਬਾਈ।
ਹਾਂਜੀ, ਹੁਣ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ ਰਾਜਾ ਗਰੇਵਾਲ ਵੀਰ ਨਾਲ। ਇਸ ਵਾਰ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾਈਆਂ ਸੀ ਵੀਰੇ ਤੁਸੀਂ?
ਇਸ ਵਾਰ ਲਾਈ ਤੀ ਜੀ ਕਰੇਲਾ ਲਾਇਆ ਤੀ, ਕੱਦੂ ਲਾਇਆ ਤੀ ਜੀ।
ਜੀ
ਆਪਣਾ ਸਿਆਲ 'ਚ ਕਵਰ ਪਾ ਕੇ ਲਾਉਂਦੇ ਹੁੰਦੇ ਕਾਗਜ਼।
ਜੀ
ਅਤੇ ਆਪਣਾ ਮਿਰਚ ਆ ਗਈ ਜੀ, ਸ਼ਿਮਲਾ ਮਿਰਚ ਆ ਗਈ, ਇਹ ਸਾਰੀ ਹੋ ਗਈ ਜੀ।
ਜੀ ਜੀ। ਇਹ ਵਧੀਆ ਰੇਟ ਕਹਿੰਦੇ ਹੁੰਦੇ ਜੀ, ਮਿਰਚ ਦਾ ਕੋਈ ਰੇਟ ਨਹੀਂ ਮਿਲਦਾ। ਜੇ ਮਿਰਚ ਜਮਾਂ ਡਾਊਨ ਹੁੰਦੀ ਹੈ, ਕਿੰਨੇ ਕੁ ਰੁਪਏ ਤੱਕ ਚੱਲਦੀ ਹੈ?
ਮਿਰਚ ਵੀਹ ਕੁ ਰੁਪਈਏ ਤੋਂ ਤਾਂ ਨਹੀਂ ਡਿੱਗਦੀ ਜੀ, ਵੀਹ ਕੁ ਰੁਪਈਏ ਤਾਂ ਚੱਲੀ ਜਾਂਦੀ ਹੈ ਜੀ।
ਅੱਛਾ। ਤੇ ਇਸ ਤੋਂ ਵੱਧ ਤੋਂ ਵੱਧ ਕਿੰਨੀ ਵੇਚੀ ਹੈ ਤੁਸੀਂ?
ਵੱਧ ਤਾਂ ਐਤਕੀ ਤਾਂ ਵਧੀਆ ਰੇਟ ਆ ਗਿਆ ਤੀ ਜੀ, ਪੰਤਾਲੀ ਚਾਲੀ ਹਰੀ ਮਿਰਚ ਦਾ ਜੀ। ਨਹੀਂ ਲਾਲ ਮਿਰਚ ਦਾ ਤਾਂ ਹੈਗਾ ਹੀ ਹੈ ਚਾਰ ਹਜ਼ਾਰ, ਪੈਂਤੀ ਸੌ, ਤਿੰਨ ਹਜ਼ਾਰ ਤੱਕ ਵਿਕੀ ਹੈ ਜੀ।
ਠੀਕ ਹੈ। ਠੀਕ ਹੈ। ਤੇ ਕੱਦੂ?
ਕੱਦੂ ਜਿਵੇਂ ਸ਼ੁਰੂ ਚੋਂ ਵਿਕਦਾ ਹੁੰਦਾ ਪੰਜਾਹ ਕੁ ਰੁਪਈਏ ਜੀ, ਜਿਵੇਂ ਫਰਵਰੀ 'ਚ ਉਤਰਨ ਲੱਗ ਜਾਂਦਾ, ਵੀਹ ਕੁ ਫਰਵਰੀ ਨੂੰ ਉਤਰਨ ਲੱਗ ਜਾਂਦਾ, ਉਦੋਂ ਪੰਜਾਹ ਕੁ ਰੁਪਈਏ ਵਿਕਦਾ, ਪੰਜਾਹ ਸੱਠ।
ਹੂੰ। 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 ਠੀਕ ਹੈ।
ਹਾਂ, ਜਿਉਂ-ਜਿਉਂ ਰੇਟ ਥੱਲੇ ਆਈ ਜਾਂਦਾ, ਉਹ ਜਿਹਾ ਕੇਰ ਵਧੀ ਜਾਂਦਾ।
ਹੋਰ ਕਿਹੜੇ ਕਿਹੜੀਆਂ ਸਬਜ਼ੀਆਂ ਕਿਹੜੇ ਕਿਹੜੇ ਮਹੀਨੇ ਲਾਉਣੇ ਹੋ, ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾਉਣੇ ਹੋ?
ਇਹ ਅਸੀਂ ਹੁਣ ਜੀਰੀ ਵੱਢ ਕੇ ਲਾਵਾਂਗੇ ਜੀ, ਅਸੀਂ ਦਸ ਨਵੰਬਰ ਨੂੰ ਲਾਵਾਂਗੇ।
ਜੀ।
ਕੱਦੂ, ਕਰੇਲਾ ਅਤੇ ਇਹ ਸਾਰੀ ਆ ਗਈਆਂ ਜੀ, ਮਿਰਚ ਆ ਗਈ, ਸ਼ਿਮਲਾ ਮਿਰਚ ਆ ਗਈ, ਇਹ ਤੇ ਕਾਗਜ਼ ਪਾਵਾਂਗੇ।
ਠੀਕ ਹੈ। ਤੁਹਾਨੂੰ ਕੋਈ ਐ ਮੰਡੀ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਾ, ਮੰਡੀ ਦੀ ਕੋਈ ਪ੍ਰੋਬਲਮ ਨਹੀਂ ਜੀ, ਮੰਡੀਆਂ ਕਈ ਵਗ ਜਾਂਦੇ ਆ ਜਿਵੇਂ।
ਕੋਈ ਤੁਹਾਨੂੰ ਜਿਵੇਂ ਹੁਣ ਵੇ- ਰੇਹੜੀਆਂ ਵਾਲੇ ਵੇਚਣ ਵਾਲੇ ਹੁੰਦੇ, ਉਹ ਵੀ ਲੈ ਜਾਂਦੇ ਤੁਹਾਡੇ ਤੋਂ?
ਹਾਂ, ਉਹ ਲਿਜਾਂਦੇ ਨੇ ਜੀ, ਉਰੋਂ ਨਹੀਂ ਲਿਜਾਂਦੇ ਆਪਣੇ ਖੇਤ ਤੋਂ, ਮੰਡੀ ਵੇਚਦੇ ਆ ਜੀ, ਉੱਥੋਂ ਲਿਜਾਂਦੇ ਨੇ ਉਹ ਆੜ੍ਹਤੀਆਂ ਤੋਂ।
ਅੱਛਾ। ਅੱਛਾ, ਠੀਕ ਹੈ।
ਹਾਂ ਜੀ।
ਠੀਕ ਆ। ਤੇ ਬ- ਪਨੀਰੀਆਂ ਕਾਹਦੀਆਂ ਕਾਹਦੀਆਂ ਹੁੰਦੀਆਂ ਤੁਹਾਡੇ ਕੋਲ?
ਪਨੀਰੀ ਜਿਵੇਂ ਗੋਭੀ ਦੀ ਸਮੇਂ ਦੇ ਹਿਸਾਬ ਨਾਲ ਜੀ, ਸਮਾਂ ਜਿਵੇਂ ਹੁਣ ਗਰਮੀਆਂ 'ਚ ਗੋਭੀ ਦੀ ਹੁੰਦੀ ਹੈ, ਮਿਰਚ ਦੀ ਹੁੰਦੀ ਹੈ, ਪਿਆਜ਼ ਦੀ ਹੁੰਦੀ ਹੈ।
ਠੀਕ ਹੈ।
ਸਿਆਲ 'ਚ ਹੁੰਦਾ ਆਪਣੇ ਕੋਲੇ ਦੋ ਕਿੱਲੇ, ਡੇਢ ਕਿੱਲਾ ਪਿਆਜ਼ ਦਾ, ਵਧੀਆ ਵਰਾਇਟੀ ਹੁੰਦੀ ਹੈ।
ਵੀ ਜਦੋਂ ਤੋਂ ਤੁਸੀਂ ਸ਼ੁਰੂ ਕੀਤਾ ਇਹ ਕਿੰਨੇ ਕਿੱਲੇ ਤੁਸੀਂ ਕਵਰ ਕੀਤੇ ਸੀ ਦੂਜੀ ਖੇਤੀ ਨਾਲੋਂ?
ਅਸੀਂ ਪਹਿਲਾਂ ਤਾਂ ਸ਼ੁਰੂ 'ਚ ਤਾਂ ਜੀ ਅਸੀਂ ਕਿੱਲਾ ਕੁ ਡੇਢ ਕਿੱਲਾ ਹੀ ਲਾਉਂਦੇ ਹੁੰਦੇ ਸੀ ਸਬਜ਼ੀ ਦਾ।
ਠੀਕ ਹੈ।
ਹੁਣ ਅਸੀਂ ਪੰਜ ਛੇ ਕਿੱਲੇ, ਸੱਤ ਕਿੱਲੇ ਲਾ ਦਿੰਦੇ ਹਾਂ ਸਬਜ਼ੀ ਦੇ।
ਠੀਕ ਹੈ।
ਹਾਂਜੀ।
ਕੋਈ ਜਿਵੇਂ ਕਹਿੰਦੇ ਵੀ ਆਪਾਂ ਫਸਲ ਬਦਲੀ ਆ, ਉਹਦੇ ਨਾਲ ਤੁਹਾਨੂੰ ਨੁਕਸਾਨ ਤਾਂ ਨਹੀਂ ਹੋਇਆ?
ਨਾ ਜੀ, ਕੋਈ ਉਹ ਨਹੀਂ ਹੋਇਆ ਤਾਂ।
ਵੀ ਜਿਵੇਂ ਆਪਾਂ ਕਣਕ ਝੋਨੇ ਦੇ ਵਿੱਚ ਹੈ ਤੇ ਵੀ ਉਹਨਾਂ ਵਧੀਆ ਹੁੰਦਾ।
ਨਾ ਜੀ, ਉਹਨਾਂ ਨੂੰ ਤਾਂ ਵਧੀਆ ਮੁਨਾਫਾ ਹੋ ਜਾਂਦਾ ਜੀ। ਹਾਂ ਜੀ।
ਮਿਹਨਤ ਫਿਰ ਕਿੰਨੀ ਕੁ ਪੈਂਦੀ ਹੈ?
ਮਿਹਨਤ ਤਾਂ ਬਹੁਤ ਹੈ ਜੀ, ਸਿਆਲੋ ਸਿਆਲ ਸਾਰਾ ਸਿਆਲ ਫਿਰਦੇ ਰਹਿ ਜਾਂਦੇ ਹਾਂ ਵੀ ਸਿਆਲ ਸਿਆਲ ਟਿਕਦੇ ਨਹੀਂ ਹੈਗੇ, ਜਿਵੇਂ ਲੋਕ ਠੰਡ 'ਚ ਬੈਠੇ ਰਹਿੰਦੇ ਨੇ ਘਰੇ, ਸਾਰਾ ਸਿਆਲ ਸਾਂਭਣੀ ਪੈਂਦੀ ਆ ਉਹ ਕਾਗਜ਼ ਕਦੇ ਲਾਹ ਦੇ, ਕਦੇ ਗੁੱਡ ਦੇ ਉਹਨੂੰ, ਸਾਰਾ ਸਿਆਲ ਸਾਂਭਣ ਕਰਕੇ ਫੇਰ ਕਿਤੇ ਫਲ ਦਿੰਦੀ ਹੈ ਜਾ ਕੇ।
ਅੱਛਾ। ਹੂੰ। ਠੀਕ। ਠੀਕ। ਲੇਬਰ ਨੂੰ ਵੀ ਕੰਮ ਮਿਲਦਾ ਹੈ ਨਾ?
ਹਾਂ, ਲੇਬਰ ਹੁੰਦੀਆਂ ਨੇ ਜੀ ਆਪਣੇ ਪੰਦਰਾਂ ਬਾਰਾਂ ਤੇਰਾਂ ਜਣੀਆਂ ਹੁੰਦੀਆਂ ਨੇ।
ਹੂੰ। ਠੀਕ ਆ।
ਹਾਂ।
ਚਲੋ ਵੀਰੇ, ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੁਹਾਡਾ ਫਾਰਮ ਦੇਖ ਕੇ ਵੀ ਤੁਸੀਂ ਇੱਕ ਵੱਖਰੀ ਪਿਰਤ ਪਾ ਰਹੇ ਹੋ। ਤੇ ਆਏ ਆਪਾਂ ਅਹ, ਜਿਹੜੇ ਹੈਗੇ ਆ ਗੋਭੀ ਦੀ ਪਨੀਰੀ ਲੈਣ ਸੀ ਤੇ ਬਾਈ ਗੁਰਦੀਪ ਨੂੰ ਮਿਲਣ, ਤੇ ਚਲੋ ਤੁਹਾਡੇ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ, ਬਾਈ ਜੀ ਦਾ ਵੀ ਧੰਨਵਾਦ ਤੁਹਾਨੂੰ
ਸੋ ਬਹੁਤ ਬਹੁਤ।
ਕੋਈ ਨਾ।
ਲੈ ਕੇ ਆਏ।
ਤੇ ਉਗਰਾਹਾਂ ਦੀ ਧਰਤੀ ਦਾ ਡਰੈਗਨ ਫਰੂਟ ਇਹ ਨਹੀਂ ਹੁੰਦਾ ਪੰਜਾਬ ਦਾ ਸੀ। ਠੀਕ ਹੋ ਬਾਈ। ਬਸ ਜੋਗਿੰਦਰ ਸਿੰਘ ਦਾ ਭਾਰਤ ਦੇ ਪ੍ਰਭਾਵਸ਼ਾਲੀ ਅਠਾਸੀ ਬੰਦਿਆਂ 'ਚ ਜਿਹੜੀ ਸੌ ਬੰਦੇ ਦੀ ਸੂਚੀ ਜਾਰੀ ਕਰਦੀ ਹੈ, ਉਹਦੇ 'ਚ ਅਠਾਸੀਵੇਂ ਨੰਬਰ 'ਤੇ ਆ ਗਏ ਜਦੋਂ ਆਪਣੀ ਕਿਸਾਨ ਜਥੇਬੰਦੀ ਚੱਲੀ ਹੋਈ ਆ, ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਤੁਰ ਪਿਆ।